ਇਹਦੀ ਵੀ ਆਪਣੀ ਇੱਕ ਆਪਣਾ ਇੱਕ ਪ੍ਰੋਸੈਸ ਆ, ਇੱਕ ਕਲਰ ਹੈ ਅਤੇ ਅਲੱਗ ਅਲੱਗ ਕਲਰ ਦੇ ਗੁਲਾਬ ਆਉਂਦੇ ਤੇ ਮਾਰਚ ਦੇ ਐਂਡ ਤੋਂ ਲੈ ਕੇ ਸੈਪਟੈਂਬਰ ਤੱਕ ਹੁੰਦਾ। ਮਿਰਚਾਂ ਹਜੇ ਇੰਨੀਆਂ ਨਹੀਂ ਹੋਈਆਂ ਹਜੇ।
ਸਤਿ ਸ਼੍ਰੀ ਅਕਾਲ ਦੋਸਤੋ, welcome back to our my YouTube channel Punjabi info. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਦੀ ਜਿਹੜੀ ਵੀਡੀਓ ਹੈ ਬੜੀ ਇੰਟਰਸਟਿੰਗ ਹੈ। ਇਹ 'ਚ ਤੁਹਾਨੂੰ ਦਿਖਾਵਾਂਗੇ ਅਸੀਂ ਨਾ ਗਾਰਡਨ ਵਿੱਚ ਆਪਣੇ ਥੋੜ੍ਹੇ ਜਿਹੇ ਮਤਲਬ ਸਬਜ਼ੀਆਂ ਲਾਈਆਂ ਨੇ, ਐਕਸਪੈਰੀਮੈਂਟ ਕਰਕੇ ਦੇਖਿਆ ਸੀ ਤੇ ਉਹਦਾ ਰਿਜ਼ਲਟ ਵਧੀਆ ਆਇਆ ਤੇ ਮੈਂ ਸੋਚਿਆ ਕਿਉਂ ਨਾ ਇਸ 'ਤੇ ਆਪਾਂ ਵੀਡੀਓ ਬਣਾ ਲਿੱਤੀ ਜਾਵੇ, ਹੈ ਨਾ। ਤੇ ਕਦੋਂ ਕਦੋਂ ਆਪਾਂ ਉਹਨੂੰ ਬਿਜਾਈ ਬੀਜਿਆ, ਕਿੱਦਾਂ ਕਿੱਦਾਂ ਹੈ ਨਾ, ਸਾਰਾ ਪ੍ਰੋਸੈਸ ਆਪਾਂ ਵੀਡੀਓ ਡਿਸਕਸ ਕਰਾਂਗੇ, ਕਿਉਂਕਿ ਅਗਰ ਮੈਂ ਇਵੇਂ ਦੱਸਾਂਗਾ ਤਾਂ ਮਜ਼ਾ ਨਹੀਂ ਆਉਣਾ। ਤੁਸੀਂ ਨਾਲ ਨਾਲ ਦੇਖੋ, ਨਾਲ ਨਾਲ ਤੁਹਾਨੂੰ ਉਹਦੀ ਟਾਈਮਿੰਗ ਦੱਸਣਾ ਆਪਾਂ ਕਦੋਂ ਬਿਜਾਈ ਕੀਤੀ ਸੀ ਤੇ ਕਿੱਦਾਂ ਸੀ, ਹੈ ਨਾ। ਆਓ ਹੁਣ ਚੱਲਦੇ ਹਾਂ ਜੀ ਆਪਣੇ ਗਾਰਡਨ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਛੋਟਾ ਜਿਹਾ ਬਗੀਚਾ। ਆਜੋ ਜੀ। ਹਾਂਜੀ, ਮੈਨੂੰ ਸਭ ਤੋਂ ਪਹਿਲਾਂ ਦੱਸੋ ਕਿ ਜਿਹੜਾ ਧਨੀਆ ਲਾਇਆ ਸੀ, ਕਦੋਂ ਲਾਇਆ ਸੀ ਔਰ ਕਿੰਨੇ ਦਿਨ 'ਚ ਹੋ ਗਿਆ?
ਹਾਂਜੀ, ਸਭ ਤੋਂ ਪਹਿਲੇ ਅਗਰ ਅਸੀਂ ਗੱਲ ਕਰੀਏ ਤਾਂ ਇੱਥੇ ਜਿਹੜਾ ਵੈਜੀਟੇਬਲਸ ਦਾ ਮੌਸਮ ਹੈ Uk ਦੇ ਵਿੱਚ, ਉਹ ਅਸੀਂ ਸਟਾਰਟ ਕਰ ਦਿੰਦੇ ਹਾਂ ਜਨਰਲੀ ਮਾਰਚ ਦੇ ਐਂਡ ਤੋਂ ਲੈ ਕੇ ਸੈਪਟੈਂਬਰ ਤੱਕ ਹੁੰਦਾ। ਲੇਕਿਨ ਮਾਰਚ ਦੇ ਐਂਡ 'ਚ ਥੋੜ੍ਹੀ ਜਿਹੀ ਠੰਡ ਸੀ ਅਤੇ ਆਪਾਂ ਕੀ ਕੀਤਾ ਸੀ, ਸਾਡਾ ਜਿਹੜਾ ਕੋਰੀਐਂਡਰ ਹੈ, ਆਪਾਂ ਮਈ 'ਚ ਜਿੱਦਾਂ ਹੁਣ ਧੁੱਪਾਂ ਨਿਕਲਣੀਆਂ ਸਟਾਰਟ ਹੋ ਗਈਆਂ ਸੀ ਅਤੇ ਆਪਾਂ ਮਾ ਮਈ ਦੇ ਸਟਾਰਟਿੰਗ 'ਚ ਆਪਾਂ ਧਨੀਆ ਲਾਉਣਾ ਕੀਤਾ ਸਟਾਰਟ। ਅਤੇ ਪਹਿਲੇ ਆਪਾਂ ਇਹਨੂੰ ਚੌਵੀ ਘੰਟੇ ਲਈ ਅੰਦਰ ਆਪਣੀ ਕਿਚਨ ਏਰੀਆ 'ਚ ਇਹਨੂੰ ਪਾਣੀ 'ਚ ਸੋਕ ਕਰਕੇ ਰੱਖਤਾ ਸੀ। ਫਿਰ ਅਸੀਂ ਨੋਰਮਲੀ ਜੋ ਗੋਡੀ ਕੀਤੀ ਸੀ, ਛਿੱਟੇ ਕਰਤੇ ਸੀ ਅਤੇ ਤੁਸੀਂ ਦੇਖ ਸਕਦੇ ਹੋ ਧਨੀਆ ਬਹੁਤ ਸੋਹਣਾ ਹੋਇਆ।
ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਲਸਣ ਦੀ। ਇਹ ਲਸਣ 'ਚ ਕਿੰਨਾ ਟਾਈਮ ਲੱਗਾ, ਕਿੱਦਾਂ ਇਹਨੂੰ ਉਗਾਇਆ, ਕਿੰਨਾ ਟਾਈਮ ਲੱਗਾ, ਕਿੰਨੇ ਦਿਨ ਬਾਅਦ ਇਹਨੂੰ ਬੀਜਿਆ ਤੇ ਕੀ ਸਿਸਟਮ ਹੈ ਸਾਰਾ?
ਹਾਂਜੀ, ਅਗਰ ਅਸੀਂ ਗੱਲ ਕਰੀਏ ਲਸਣ ਦੀ, ਤਾਂ ਲਸਣ ਆਪਾਂ ਨੋਰਮਲੀ ਆਪਣੇ ਕਿਚਨ 'ਚੋਂ ਜਿਹੜੇ ਆਪਾਂ ਲਸਣ ਦੀ ਤੁੜੀਆਂ ਹੁੰਦੀਆਂ ਨੇ, ਅਤੇ ਆਪਾਂ ਇਹਨੂੰ ਫਰਵਰੀ 'ਚ ਕਰਤਾ ਸੀ ਨਾ, ਜਿੱਦਾਂ ਮੌਸਮ ਵਧੀਆ ਹੋ ਗਿਆ ਸੀ। ਅਤੇ ਲਸਣ ਨੂੰ ਆਪਾਂ, ਲਸਣ ਦਾ ਜਿਹੜਾ ਥੱਲੜਾ ਹਿੱਸਾ ਹੁੰਦਾ, ਆਪਾਂ ਵਿਰਲੇ ਵਿਰਲੀ ਜਗ੍ਹਾ ਕਰਕੇ ਅਤੇ ਆਪਣੇ ਘਰੋਂ ਹੀ ਲਸਣ ਦੀ ਤੁੜੀਆਂ ਲਾਈਆਂ ਸੀ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਪਰੈਡ ਹੋ ਗਿਆ ਅਤੇ ਆਉਣ ਵਾਲੇ ਕੁਛ ਹੀ ਟਾਈਮ 'ਚ ਜਦੋਂ ਇਹ ਤਿਆਰ ਹੋ ਜਾਏਗਾ, ਆਪਾਂ ਉਹ ਵੀ ਵੀਡੀਓ ਪਾਵਾਂਗੇ। ਅਤੇ ਅੱਗੇ ਆਉਂਦੇ ਹਾਂ ਆਪਾਂ ਆਲੂਆਂ ਵੱਲ। ਅਤੇ ਆਲੂ ਵੀ ਆਪਾਂ ਸੇਮ ਕਿਚਨ 'ਚੋਂ ਲਿੱਤੇ ਸੀ ਉਹ ਵਾਲੇ। ਆਪਾਂ ਪਹਿਲੇ ਆਪਾਂ ਆਲੂਆਂ ਦੇ ਛਿਲਕੇ ਪਾਏ ਸੀ, ਆਪਾਂ ਐਕਸਪੈਰੀਮੈਂਟ ਕਰਕੇ ਦੇਖਿਆ ਸੀ, ਬਟ ਉਹਦੇ ਨਾਲ ਨਹੀਂ ਹੋਏ। ਫਿਰ ਆਪਾਂ ਜਿਹੜੇ ਸਬੂਤੇ ਆਲੂ ਹੈ, ਜਿਹੜਾ ਆਲੂਆਂ ਦੇ ਅੱਗੇ ਮੂੰਹ ਬਣੇ ਹੁੰਦੇ ਆ, ਉਹ ਲੈ ਕੇ ਸਿੱਧੇ ਆਲੂ ਗੱਡੇ ਸੀ। ਅਤੇ ਤੁਸੀਂ ਦੇਖ ਸਕਦੇ ਹੋ ਆਲੂ ਵੀ ਕਿੰਨੇ ਜ਼ਿਆਦਾ ਹੋ ਗਏ ਆ ਅਤੇ ਜਲਦੀ ਆਪਾਂ ਇਹਨਾਂ ਦਾ ਯੂਜ਼ ਕਰਾਂਗੇ। ਅਤੇ ਅਗਰ ਆਪਾਂ ਅੱਗੇ ਆਈਏ ਤਾਂ ਇਹ ਜਿਹਨੂੰ ਆਪਾਂ Uk ਦੇ ਵਿੱਚ ਕੋਰਜਟ ਕਹਿ ਦਿੰਦੇ ਹਾਂ ਨਾ, ਅਤੇ ਇੰਡੀਆ ਤੋਰੀਆਂ ਕਹਿ ਦਿੰਦੇ, ਇਹ ਕੋਰਜਟ ਹੈ। ਅਤੇ ਇਹਨੂੰ ਆਪਾਂ ਕੀ ਕੀਤਾ ਸੀ, ਆਪਾਂ ਮਾਰਚ ਦੇ ਐਂਡ 'ਚ ਜਿੱਦਾਂ ਸੇਮ ਪ੍ਰੋਸੈਸ ਮੈਂ ਵੀ ਕੋਈ ਵੀਡੀਓ ਦੇਖੀ ਸੀ, ਟਵੰਟੀ ਫੋਰ ਆਵਰਸ ਲਈ ਅਸੀਂ ਇਹਨੂੰ ਪਾਣੀ ਦੇ ਵਿੱਚ ਜਿਹੜੇ ਬੀਜ ਆ ਉਹਨਾਂ ਨੂੰ ਡੁਬੋ ਕੇ ਰੱਖਿਆ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਕੋਟਨ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖਤਾ ਸੀ। ਅਤੇ ਜਦੋਂ ਆਪਾਂ ਦੋ ਦਿਨਾਂ ਬਾਅਦ ਦੇਖਿਆ, ਉਹਨਾਂ ਬੀਜ ਸੀ ਜਿਹੜੇ ਉਹਨਾਂ ਉਹ ਉਂਗਰ ਗਏ ਸੀ। ਅਤੇ ਫਿਰ ਆਪਾਂ ਲੈ ਪੰਦਰਾਂ ਤੋਂ ਵੀਹ ਦਿਨ ਪੰਦਰਾਂ ਤੋਂ ਵੀਹ ਦਿਨ ਆਪਾਂ ਅੰਦਰ ਹੀ ਆਪਣੇ ਇੰਡੋਰ ਕੰਜ਼ਰਵੇਟਿਵ ਏਰੀਏ ਦੇ ਵਿੱਚ ਛੋਟੇ ਛੋਟੇ ਪੋਟਸ ਦੇ ਵਿੱਚ ਇਹਨਾਂ ਨੂੰ ਗਰੋ ਕੀਤਾ ਸੀ। ਅਤੇ ਜਦੋਂ ਇਹ ਥੋੜ੍ਹੇ ਜਿਹੇ ਵੱਡੇ ਹੋ ਗਏ ਸੀ, ਲਾਈਕ ਥ੍ਰੀ ਸੈਂਟੀਮੀਟਰ, ਫੋਰ ਸੈਂਟੀਮੀਟਰ, ਅਤੇ ਆਪਾਂ ਇਹਨਾਂ ਨੂੰ ਬਾਹਰ ਗਰੋ ਕਰਤਾ ਸੀ। ਅਤੇ ਅਗਰ ਆਪਾਂ ਗੱਲ ਕਰੀਏ, ਅੱਗੇ ਆਈਏ, ਤੇ ਇਹ ਸਾਡਾ ਮਿੰਟ ਹੈ, ਜੋ ਕਿ ਪਿਛਲੇ ਦੋ ਸਾਲਾਂ ਤੋਂ ਸਾਡੇ ਗਾਰਡਨ ਦੀ ਸ਼ੋਭਾ ਵਧਾ ਵਧਾ ਰਿਹਾ ਹੈ। ਜਦੋਂ ਵੀ ਆਪਾਂ ਆਪਣੇ ਗਾਰਡਨ 'ਚ ਐਂਟਰੀ ਕਰਦੇ ਹਾਂ ਤਾਂ ਬਹੁਤ ਸੋਹਣੀ ਪੁਦੀਨੇ ਦੀ ਖੁਸ਼ਬੂ ਆਉਂਦੀ ਹੈ ਅਤੇ ਆਪਾਂ ਹਰ ਦੋ ਦਿਨ ਬਾਅਦ ਸਾਡੇ ਘਰੇ ਤਾਜ਼ੀ ਪੁਦੀਨੇ ਦੀ ਚਟਨੀ ਬਣਦੀ ਹੈ। ਅਤੇ ਇਹ ਬਹੁਤ ਜ਼ਿਆਦਾ ਇਹਦੀਆਂ ਜਿਹੜੀਆਂ ਜੜ੍ਹਾਂ ਨੇ, ਉਹ ਆਏ ਸਾਲ ਤੁਸੀਂ ਜਿੰਨਾ ਮਰਜ਼ੀ ਇਹਨੂੰ ਪਲੱਕ ਕਰ ਲਓ, ਇਹਨੇ ਆਪਣੇ ਆਪ ਹੀ ਇਹਦੀ ਜੜ੍ਹਾਂ ਇੰਨੀਆਂ ਜ਼ਿਆਦਾ ਫੈਲੀਆਂ ਹੁੰਦੀਆਂ ਨੇ ਕਿ ਇਹ ਆਪਣੇ ਆਪ ਹੀ ਗਰੋ ਹੋ ਜਾਂਦਾ। ਅਤੇ ਅਗਰ ਹੁਣ ਗੱਲ ਕਰੀਏ, ਸਾਡਾ ਗੁਲਾਬ ਹੈ ਸਾਡੇ ਗਾਰਡਨ ਦਾ, ਅਤੇ ਪਿਛਲੇ ਸਾਲ ਇਹਦੇ 'ਚ ਬਹੁਤ ਸੋਹਣੇ ਗੁਲਾਬੀ ਰੰਗ ਦੇ ਫੁੱਲ ਆਏ ਸੀ ਅਤੇ ਇਸ ਵਾਰ ਯੈਲੋ ਕਲਰ ਦੇ ਆਏ ਨੇ। ਡਿਫਰੈਂਟ ਡਿਫਰੈਂਟ ਕਲਰ ਦੇ, ਇਹਦੀ ਵੀ ਆਪਣੀ ਇੱਕ ਆਪਣਾ ਇੱਕ ਪ੍ਰੋਸੈਸ ਆ, ਇੱਕ ਕਲਰ ਹੈ ਅਤੇ ਅਲੱਗ ਅਲੱਗ ਕਲਰ ਦੇ ਗੁਲਾਬ ਆਉਂਦੇ ਨੇ। ਇਹਨੂੰ ਵੀ ਆਪਾਂ ਡੈਡੀ ਸਾਡੇ ਕਟਿੰਗ ਕਰਦੇ ਰਹਿੰਦੇ ਨੇ ਅਤੇ ਕਾਫੀ ਪੁਰਾਣਾ ਗੁਲਾਬ। ਅਤੇ ਅਗਰ ਆਪਾਂ ਗੱਲ ਕਰੀਏ ਅੱਗੇ, ਤੇ ਆ ਜਿਹਨੂੰ ਆਪਾਂ Uk 'ਚ ਹੈਲੋਵੀਨ ਜਿਹੜੇ ਪੇਠੇ ਹੁੰਦੇ ਆ, ਕੱਦੂ ਵੀ ਕਹਿ ਦਿੰਦੇ ਆ, ਇਹ ਉਹ ਹੈ। ਆ ਆ ਕੱਦੂ, ਆ ਦੋਨੋਂ ਸੇਮ ਨੇ। ਫਿਰ ਅੱਗੇ ਕੱ ਆਲੂ, ਆਲੂ ਮੰਮੀ ਨੇ ਵੀ ਇੱਥੇ ਲਾਏ ਨੇ। ਅਤੇ ਇਹ ਸਾਡੇ ਆਪਣੇ ਜਿਹਨੂੰ ਆਪਾਂ ਪੰਜਾਬੀ 'ਚ ਘੀਏ ਨਹੀਂ ਕਹਿ ਦਿੰਦੇ, ਜਿਹੜੇ ਇੱਥੇ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਨੇ, I think six seven pound ਦਾ ਕੇ ਜੀ। ਅਤੇ ਇਹ ਸਾਡੇ ਘੀਏ ਨੇ। ਅਤੇ ਪਿਛਲੇ ਸਾਲ ਵੀ ਸਾਡੀ ਕੱਦੂਆਂ ਦੀ ਵੇਲਾਂ ਘੀਏ ਦੀ ਬਹੁਤ ਜ਼ਿਆਦਾ ਫੈਲੇ ਸੀ, ਜਿਹਨੂੰ ਆਪਾਂ ਬੋਟਲ ਗੋਰਡ ਕਹਿ ਦਿੰਦੇ ਹਾਂ, ਉਹ ਹੈ ਘੀਆ। ਅਤੇ ਹੌਲੀ ਹੌਲੀ ਇਹ ਫੈਲ ਰਹੀਆਂ ਨੇ।
ਮਿੱਟੀ ਖਾਦ ਕਿਹੜੀ ਪਾ ਸਕਦੇ ਹੋ?
ਖਾਦ ਅਸੀਂ ਤੇ ਮਲਟੀਪਰਪਸ ਕੰਪੋਸਟ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਅਤੇ ਅਸੀਂ ਦੋ ਪੈਕਟ ਉਹ ਪਾਏ ਸੀ। ਨੋਰਮਲੀ ਜਿਹੜੀ ਮਿੱਟੀ ਹੁੰਦੀ ਹੈ, ਅਤੇ ਉਸ ਤੋਂ ਬਾਅਦ ਕੋਈ ਵੀ ਤੁਸੀਂ ਕੰਪੋਸਟ ਯੂਜ਼ ਕਰ ਸਕਦੇ ਹੋ, ਵਧੀਆ ਗੋਡੀ ਕਰ ਸਕਦੇ ਹੋ। ਅਤੇ ਪਾਣੀ ਤੁਸੀਂ ਜ਼ਿਆਦਾ ਨਹੀਂ ਦੇਣਾ, ਵੈਦਰ ਦੇ ਹਿਸਾਬ ਨਾਲ ਦੇਖਣਾ ਹੈ। ਅਗਰ ਮਿੱਟੀ ਤੁਹਾਡੀ ਸੁੱਕ ਗਈ ਹੈ ਅਤੇ ਉਹ ਪਾਣੀ ਦੇਣਾ, ਅਤੇ ਤੁਸੀਂ ਕੋਈ ਵੀ ਵਧੀਆ ਲਾਈਕ ਟਮੈਟੋ ਫੀਡ ਯੂਜ਼ ਕਰ ਸਕਦੇ ਹੋ। ਜਿੱਦਾਂ ਹੁਣ ਅਸੀਂ ਚਾਹ ਪੱਤੀ ਦਾ ਪਾਣੀ ਵੀ ਯੂਜ਼ ਕਰ ਰਹੇ ਹਾਂ, ਬਨਾਨਾ ਪੀਲਸ, ਅਤੇ ਕੋਈ ਵੀ ਤੁਸੀਂ ਕੰਪੋਸਟ ਵਧੀਆ ਯੂਜ਼ ਕਰ ਸਕਦੇ ਹੋ ਇਹਨਾਂ ਦੀ ਗਰੋਥ ਲਈ। ਅਤੇ ਆਹ ਗੱਲ ਕਰੀਏ, ਆਹ ਮਿਰਚਾਂ ਹੋ ਰਹੀਆਂ ਸਾਡੀਆਂ। ਮਿਰਚਾਂ ਹਜੇ ਇੰਨੀਆਂ ਨਹੀਂ ਹੋਈਆਂ, ਹਜੇ ਛੋਟੇ ਛੋਟੇ ਹੀ ਨੇ। ਅਤੇ ਉੱਥੇ ਆਪਾਂ ਟਮਾਟਰ ਵੀ ਲਗਾਏ ਨੇ। ਆਹ ਪਿੱਛੇ ਆਹ ਦੋ ਬੂਟੇ ਸਾਡੇ ਟਮਾਟਰਾਂ ਸਾਡੇ ਦੇ ਨੇ।
ਟਮਾਟਰ ਵੀ ਤੁਸੀਂ ਅਗਰ ਬੀਜ ਗਾਰਡਨ 'ਚ ਮਿੱਟੀ 'ਚ ਇੱਥੇ ਸੁੱਟ ਦੋਗੇ, ਟਮਾਟਰ ਵੀ ਬਹੁਤ ਜਲਦੀ ਫੈਲਦੇ ਨੇ ਤੇ ਆਪਣੇ ਆਪ ਹੀ ਗਰੋਥ ਹੋ ਜਾਂਦੀ ਬਹੁਤ ਵਧੀਆ। ਹਾਂ, ਤੇ ਹੋਪਫੁਲੀ ਆਪਾਂ ਇਹਨਾਂ ਦੀ ਵੇਟ ਕਰ ਰਹੇ ਹਾਂ, ਜਦੋਂ ਵੀ ਇਹ ਵੱਡੇ ਹੋਏ ਤੇ ਆਪਾਂ ਤੁਹਾਡੇ ਨਾਲ ਇੱਕ ਹੋਰ ਆਪਣੇ ਗਾਰਡਨ ਦੀ ਵੀਡੀਓ ਬਣਾਵਾਂਗੇ ਤੇ ਦੱਸਾਂਗੇ ਦੇ ਡੇ ਬਾਏ ਡੇ ਕਿੰਨੇ ਵੱਡੇ ਹੋ ਰਹੇ ਨੇ ਔਰ ਕਿੱਦਾਂ ਦਾ ਸਾਨੂੰ ਰਿਸਪੌਂਸ ਆ ਰਿਹਾ, because ਅਸੀਂ ਵੀ ਆਪਣਾ ਸੈਕਿੰਡ ਐਕਸਪੀਰੀਅੰਸ ਹੈ ਸਾਡਾ ਗਾਰਡਨਿੰਗ ਦਾ Uk ਦੇ ਵਿੱਚ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਆਪਾਂ ਨੈਕਸਟ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹਾਂਜੀ ਦੋਸਤੋ, ਇਹ ਸੀ ਸਾਡਾ ਛੋਟਾ ਜਿਹਾ ਗਾਰਡਨ ਦਾ ਟੂਰ। ਤੁਹਾਨੂੰ ਮੋਸਟਲੀ ਸਾਰੀ ਇਨਫੋਰਮੇਸ਼ਨ ਦੇ ਛੱਡੀ ਹੈ। Uk ਜੇ ਤੁਸੀਂ ਗਾਰਡਨਿੰਗ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਕੁਝ ਬੀਜਣਾ ਚਾਹੁੰਦੇ ਹੋ, ਕੋਈ ਵੀ ਸਬਜ਼ੀ ਤਾਂ ਉੱਗਦੀ ਹੈ, ਤੁਹਾਡੇ ਸਾਹਮਣੇ ਹੈ। ਤੇ ਅਸੀਂ ਸੋਚਿਆ ਇਸ ਵਾਰ ਕਿਉਂ ਨਾ ਇਹ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਕੋਈ ਸਵਾਲ ਪੁੱਛਣਾ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਸਵਾਲ ਪੁੱਛਣਾ ਹੋਵੇ ਇਸ ਵੀਡੀਓ ਤੋਂ ਰਿਲੇਟਡ, ਤਾਂ ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਜ਼ਰੂਰ ਦਾ ਆਨਸਰ ਦਿੱਤਾ ਜਾਏਗਾ। ਬਾਕੀ ਕਿੱਦਾਂ ਲੱਗੀ ਵੀਡੀਓ? ਵੀਡੀਓ ਅਗਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਹੋ, ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜਿਹੜੇ ਸਬਜ਼ੀ ਉਗਾਉਣ ਦੇ ਚਾਹਵਾਨ ਨੇ। ਧੰਨਵਾਦ ਜੀ, ਰੱਬ ਰਾਖਾ, ਚੜ੍ਹਦੀ ਕਲਾ ਚ ਰਹੋ ਜੀ।